ਆਸਾ ਮਹੱਲਾ ਪੰਜਵਾ। ਦੂਖ ਰੋਗ ਭਏ ਗਤ ਤਨ ਤੇ।
ਸਾਧ ਸੰਗਤ ਜੀ, ਗੁਰੂ ਸਾਹਿਬ ਦੀ ਕਿਰਪਾ ਕਰਕੇ ਉਹ ਬ੍ਰਾਹਮਣ ਵੀ ਸੁਧਰ ਗਿਆ। ਹਜੂਰ ਸ਼ਬਦ ਧਾਰ ਰਿਹਾ ਮੈਂ ਤਬਤ ਬੁਝੀ ਗੁਰ ਸਬਦੀ ਮਾਇ। ਗੁਰੂ ਸਾਹਿਬ ਦੇ ਸ਼ਬਦਾਂ ਕਰਕੇ ਮਾਇ ਸਖੀ ਮਾਇਆ ਦੀ ਜਿਹੜੀ ਤਪਸ਼ੀ ਬੁਝ ਗਈ ਅੰਦਰੋਂ ਸਾੜ।
ਦੂਖ ਰੋਗ ਭਏ ਗਤ ਤਨ ਤੇ।
ਜੰਮਣ ਮਰਨ ਦਾ ਦੁੱਖ ਵੀ, ਰੋਗ ਹੰਕਾਰ ਆਦਿਕ ਵੀ ਸਾਰੇ ਤਨ ਸਰੀਰ ਤੋਂ ਗਤ ਨਾਸ ਹੋ ਗਏ।
ਮਨ ਨਿਰਮਲ ਹਰ ਹਰ ਗੁਣ ਗਾਏ।
ਪਰਮੇਸ਼ਰ ਦੇ ਹਰ ਹਰ ਦੇ ਗੁਣ ਗਾਉਣੇ ਕਰਕੇ ਮਨ ਵੀ ਨਿਰਮਲ ਸੁੱਧ ਹੋ ਗਿਆ, ਮਲ ਖੇਪ ਦੀ ਮੈਲ ਤੋਂ ਰਹਿਤ ਹੋ ਗਿਆ।
ਭਏ ਆਨੰਦ ਮਿਲ ਸਾਧੂ ਸੰਗ।
ਮਹਾਤਮਾ ਦੀ ਸੰਗਤ ਮਿਲ ਕੇ ਆਨੰਦ ਸਰੂਪ ਨੂੰ ਪ੍ਰਾਪਤ ਹੋ ਗਏ।
ਅਬ ਮੇਰਾ ਮਨ ਕਤਹੀ ਨਾ ਜਾਏ।
ਹੁਣ ਮਹਾਰਾਜ ਸਾਡਾ ਮਨ ਕਿਸੇ ਪਾਸੇ ਨਹੀਂ ਡੋਲ ਕੇ ਜਾਂਦਾ ਪਦਾਰਥਾਂ ਦੀ ਤਰਫ।
ਤਪਤ ਬੁਝੀ ਗੁਰ ਸਬਦੀ ਮਾਏ।
ਇਸ ਪ੍ਰਕਾਰ ਮਾਇਆ ਦੀ ਹੇ ਸਖੀ ਜਿਹੜੀ ਤਪਸ਼ ਸੀ ਨਾ, ਇੱਛਾ ਸਾਰ ਸੀ ਦੂਏ ਪਦਾਰਥਾਂ ਨੂੰ ਵੇਖ ਵੇਖ ਕੇ ਸਰਨਾ, ਇਹ ਤ੍ਰਿਸ਼ਨਾ ਰੂਪੀ ਤਪਸ਼ ਬੁਝਦੀ ਹੈ ਗੁਰਾਂ ਦੇ ਸ਼ਬਦ ਦੀ ਕਮਾਈ ਕਰਕੇ।
ਬਿਨਸ ਗਇਓ ਤਾਪ ਤਾਪ ਸਭ ਸਹਸਾ।
ਤਾਪ ਆਦਿ ਵਿਆਧੀ ਉਪਾਧੀ ਅਧਿਆਤਮ ਤਾਪ ਮਨ ਦੇ ਆਸਰੇ ਹੋਣ ਵਾਲੇ ਕਾਮ ਕ੍ਰੋਧ ਆਦਿਕ ਅਤੇ ਅਧਿਦੈਵ ਜੋ ਕਿਸੇ ਕਰਕੇ ਪ੍ਰੇਤ ਪੀੜਾ ਹੋਣੀ ਜਾਂ ਡਾਂਗ ਸੋਟਾ ਵੱਜ ਜਾਣਾ ਅਧਿਦੈਵ ਹੁੰਦੇ ਹੈ। ਤੇ ਅਧਭੂਤਕ ਤੱਤਾਂ ਦੀਆਂ ਖਿਲਤਾਂ ਦੇ ਵਿਗੜਨੇ ਕਰਕੇ ਵਾਏ ਪਿੱਤ ਕਫ ਰੁਦਰ ਵਗੈਰਾ ਆਦਿਕ ਹੋਣੇ, ਇਹ ਸਾਰੇ ਤਾਪ ਨਾਸ ਹੋ ਗਏ। ਅਧਭੂਤ ਅਧਿਦੈਵ ਤੇ ਅਧਿਆਤਮ ਤਿੰਨ ਪ੍ਰਕਾਰ ਦੇ ਤਾਪ ਹੁੰਦੇ ਹੈ ਤੇ ਸਾਰਾ ਸੰਸਾਰ ਪ੍ਰਮਾਣ ਪ੍ਰਮੇਗਤ ਵੀ ਨਾਸ ਹੋ ਗਿਆ।
ਗੁਰ ਸੀਤਲ ਮਿਲਿਓ ਸਹਿਜ ਸੁਭਾਏ।
ਸਤਿਗੁਰੂ ਸਾਹਿਬ ਸੀਤਲ ਸ਼ਾਂਤ ਸਰੂਪ ਸੁਤੇ ਸਿੱਧ ਸੱਚੇ ਪਾਤਸ਼ਾਹ ਮਿਲ ਗਏ, ਸ਼ਾਂਤੀ ਸੁਭਾਅ ਅੰਦਰ ਹੋ ਗਿਆ।
ਰਹਾਉ ਧਾਵਤ ਰਹੇ ਏਕ ਇੱਕ ਬੂਝਿਆ।
ਆ ਮਨ ਜਿਹੜਾ ਧੌਂਦਾ ਸੀ ਅੱਗੇ ਪਦਾਰਥਾਂ ਦੀ ਤਰਫ, ਇਹ ਦੌੜਨ ਤੋਂ ਰਹਿਤ ਹੋ ਗਿਆ। ਇੱਕੋ ਇੱਕ ਪਰਮੇਸ਼ਰ ਲੋਕ ਪਰਲੋਕ ਦੀ ਬੂਝਿਆ ਸਮਝਿਆ, ਗੁਰਾਂ ਦੀ ਕਿਰਪਾ ਕਰਕੇ ਪੁੱਛਿਆ।
ਆਏ ਬਸੇ ਅਬ ਨਿਹਚਲ ਥਾਇ।
ਅਚਲ ਸਰੂਪ ਜੋ ਪਰਮੇਸ਼ਰ ਦਾ ਸਤ ਸਰੂਪ ਹੈ, ਉਸ ਥਾਂ ਦੇ ਵਿੱਚ ਆ ਕੇ ਅਚਲ ਹੋ ਕੇ ਬੈਠ ਗਏ ਅਸੀਂ ਆਵੋ।
ਜਗਤ ਉਧਾਰਨ ਸੰਤ ਤੁਮਾਰੇ।
ਹੇ ਮਹਾਰਾਜ, ਆਪ ਦੇ ਸੰਤ ਭਗਤ ਜਿਹੜੇ ਸੰਸਾਰ ਦਾ ਉਧਾਰ ਕਰਨ ਵਾਲੇ ਹਨ।
ਦਰਸ਼ਨ ਪੇਖਤ ਰਹੇ ਅਘਾਏ।
ਦਰਸ਼ਨ ਵੇਖ ਕਰਕੇ ਸੱਚੇ ਪਾਤਸ਼ਾਹ ਬੜੇ ਤ੍ਰਿਪਤ ਹੋ ਰਹੇ ਹਾਂ।
ਜਨਮ ਦੂਖ ਪਰੇ ਮੇਰੇ ਪਾਛੈ।
ਜਿਹੜੇ ਜਨਮਾਂ ਜਨਮਾਂ ਦੇ ਦੋਸ਼ ਸੀ ਸਾਡੇ ਪਿੱਛੇ ਪਏ ਹੋਏ ਸੀ,
ਅਬ ਪਕਰੇ ਨਿਹਚਲ ਸਾਧੂ ਪਾਏ।
ਉਹ ਸਾਡੇ ਹੁਣ ਪਿੱਛੇ ਹੀ ਪੈ ਗਏ, ਦੂਰ ਹੋ ਗਏ, ਪਿੱਛੇ ਚਲੇ ਗਏ, ਪਰੇ ਚਲੇ ਗਏ, ਮਿਟ ਗਏ।
ਅਬ ਪਕਰੇ ਨਿਹਚਲ ਸਾਧੂ ਪਾਏ।
ਹੁਣ ਅਚਲ ਸਰੂਪ ਜੋ ਸੰਤ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ, ਭਾਈ ਬੁੱਢਾ ਸਾਹਿਬ ਆਦਿ ਗੁਰਮੁਖਾਂ ਦੇ ਚਰਨਾਂ ਕਮਲਾਂ ਨੂੰ ਪਕੜਨਾ ਕੀਤਾ।
ਸਹਿਜ ਧੁਨ ਗਾਵੈ ਮੰਗਲ ਮਨੁਆ।
ਸਾਡਾ ਮਨ ਸ਼ਾਂਤੀ ਵਾਲੀ ਧੁਨੀ ਨਾਲ ਸੱਚੇ ਪਾਤਸ਼ਾਹ ਦੇ ਮੰਗਲਾਚਾਰ ਨੂੰ ਗਾਉਂਦਾ ਹੈ, ਮੰਨਣ ਵਿੱਚ ਲੱਗਾ ਹੋਇਆ।
ਅਬ ਤਾ ਕਉ ਫੁਨ ਕਾਲ ਨਾ ਖਾਏ।
ਅਬ ਇਸ ਮਨੁੱਖਾ ਜਨਮ ਵਿੱਚ ਉਹਨਾਂ ਪੁਰਖਾਂ ਨੂੰ ਫੇਰ ਕਾਲ ਨਹੀਂ ਕਦੇ ਖਾ ਸਕਦਾ, ਉਹ ਮੁਕਤ ਹੋ ਜਾਂਦੇ ਹਨ।
ਕਰਨ ਕ ਕਰਨ ਕਾਰਨ ਸਮਰੱਥ ਹਮਾਰੇ।
ਸਾਰੇ ਕਾਰਜਾਂ ਨੂੰ ਕਰਨ ਵਾਲੇ ਸਰਬ ਕਲਾ ਸਮਰੱਥ ਸਾਡੇ ਸਤਿਗੁਰੂ ਹਨ।
ਸੁਖਦਾਈ ਮੇਰੇ ਹਰ ਹਰ ਰਾਏ।
ਸੁੱਖਾਂ ਦੇ ਦੇਣ ਵਾਲੇ ਹਨ ਮੇਰੇ ਹਰੀ, ਜੋ ਸਾਰਿਆਂ ਦੇ ਹਰੇਕ ਦੇ ਰਾਜਾ ਪਾਤਸ਼ਾਹ ਹਨ।
ਨਾਮ ਤੇਰਾ ਜਪ ਜੀਵੈ ਨਾਨਕ।
ਸਤਿਗੁਰੂ ਜੀ ਕਹਿੰਦੇ ਨੇ, ਹੇ ਮਹਾਰਾਜ, ਆਪ ਦਾ ਨਾਮ ਜਪ ਜੀ ਕੇ ਜਪ ਕਰਕੇ ਜਿਉਂਦੇ ਹਾਂ।
ਓਤ ਪੋਤ ਮੇਰੇ ਸੰਗ ਸਹਾਇ।
ਤਾਣੇ ਪੇਟੇ ਵਕਤ ਜਿਵੇਂ ਸੂਤ ਹੁੰਦਾ, ਤਾਣੇ ਦੀ ਪੇਟੇ ਵਿੱਚ ਵੀ ਇਉਂ ਉਹ ਪਰਮੇਸ਼ਰ ਸਾਡੇ ਪਿਆਰ 'ਚ ਪਰੋਤਾ ਹੋਇਆ ਹੈ, ਅਸੀਂ ਉਸ ਦੀ ਲਿਵ ਵਿੱਚ ਪਰੋਤੇ ਹਾਂ। ਇਉਂ ਤਾਣੇ ਪੇਟੇ ਵਤ ਮੇਰੇ ਹਰ ਵਕਤ ਸੰਗ ਹੋ ਕੇ ਸਹਾਇਤਾ ਕਰਨ ਵਾਲਾ ਲੋਕ ਪਰਲੋਕ ਵਿੱਚ।
ਆਸਾ ਮਹੱਲਾ ਪੰਜਵਾ। ਅਰੜਾਵੈ ਬਿਲ ਲਾਵੈ ਨਿੰਦਕ।
ਇਹ ਸਾਧ ਸੰਗਤ ਜਦੋਂ ਪਿਰਥੀਏ ਦੇ ਆਵੇ ਵੇਖਣ ਵਾਸਤੇ, ਸਤਿਗੁਰਾਂ ਤੇ ਚੜ੍ਹਾਈ ਕਰਨ ਵਾਸਤੇ ਸੁਲਹੀ ਪੰਜ ਹਜ਼ਾਰ ਫੌਜ ਲੈ ਕੇ ਆਇਆ। ਇਹ ਪਹਿਲਾਂ ਪਿਰਥੀਏ ਨੂੰ ਜਾ ਕੇ ਜਿਹੜਾ ਕੋਠਾ ਵੱਜਦਾ ਸੋਢੀਆਂ ਦਾ ਭਾਈ ਭਗਤੇ ਦੇ ਪਾਸ, ਉੱਥੇ ਜਾ ਕੇ ਮਿਲਿਆ ਹੈ। ਇਹਨੇ ਆਪਣਾ ਨਗਰ ਜਿਹੜਾ ਵਸਾਇਆ ਸੀ ਕੋਠਾ, ਉਹ ਦਿਖਾਇਆ ਕਿ ਪਾਤਸ਼ਾਹ ਵੱਲੋਂ ਇਹ ਮੈਨੂੰ ਮਿਲਿਆ ਹੈ। ਅਤੇ ਫਿਰ ਆਵੇ ਦਿਖਾਉਣ ਵਾਸਤੇ ਪਿਰਥੀਆ ਲੈ ਕੇ ਚੱਲਿਆ। ਜਦੋਂ ਪਿਰਥੀਆ ਲੈ ਕੇ ਚੱਲਿਆ, ਸ਼ਰਾਬ ਦਾ ਰੱਜਿਆ ਹੋਇਆ ਸੀ ਸੁਲਹੀ। ਉਸ ਵਕਤ ਪਿਰਥੀਆ ਤਾਂ ਲਘੂ ਸ਼ੰਕਾ ਕਰਨ ਵਾਸਤੇ ਥੱਲੇ ਰਹਿ ਗਿਆ। ਇਹਨ ਸਾਰਿਆਂ ਆਪਣੇ ਨਾਲ ਦਿਆਂ ਨਾਲ ਕਿਹਾ ਵੀ ਇੱਕ ਸਾਹ ਸਾਰਿਆਂ ਨੂੰ ਆਵੇ ਤੇ ਚੜ੍ਹਨਾ। ਅੱਗ ਵਿੱਚ ਸੀ ਉਹਨਾਂ ਆਵਿਆਂ ਦੇ, ਤੇ ਪਿਰਥੀਆ ਰਹਿ ਗਿਆ ਪਿੱਛੇ ਹੀ। ਤੇ ਇਹ ਜਿਸ ਵਕਤ ਇੱਕ ਸਾਹ ਚੜ੍ਹਨ ਲੱਗੇ, ਜਿੱਥੇ ਉੱਤੋਂ ਸੁਆਹ ਪਈ ਸੀ ਤੇ ਵਿੱਚੋਂ ਪੋਲ ਸੀ, ਅੱਗ ਸੀ, ਉਸ ਥਾਂ ਜਾ ਕੇ ਸਾਧ ਸੰਗਤ ਜੀ ਇਹ ਸੁਲੀ ਜਿਹੜਾ ਸੀ ਵਿੱਚ ਡਿੱਗ ਪਿਆ ਆਵੇ ਦੇ। ਬਾਕੀ ਦੇ ਪਿੱਛੇ ਅੱਗ ਮਚਦੀ ਹੈ, ਭਾਂਬੜ ਮਚਦਾ ਦਿਸਿਆ। ਜਦੋਂ ਥੱਲੇ ਡਿੱਗਿਆ ਜ਼ੋਰ ਦੇ ਨਾਲ, ਉਸ ਵਕਤ ਮਹਾਰਾਜ ਸਾਹਿਬ ਨੇ ਉਹ ਵੀ ਲਿਖਿਆ, ਕਾਟ ਕੁਠਾਰ ਖਸਮ ਸਿਰ ਕਾਟਿਆ, ਖਿੰਨਵਾ ਹੋ ਗਿਆ ਹੈ ਖਾਕ। ਇੱਕ ਇਹਦੇ ਹੱਥ 'ਚ ਗੰਡਾਸਾ ਸੀ, ਉਹ ਗੰਡਾਸਾ ਤਾਂ ਨੂੰ ਉਛਲਦੇ ਦੇ ਇਹਦੇ ਗਲ 'ਚ ਹੀ ਹੱਥ 'ਚੋਂ ਵੱਜ ਗਿਆ। ਇਸ ਪ੍ਰਕਾਰ ਭੁਰਥਾ ਹੋ ਕੇ ਮਰ ਗਿਆ ਸੀ। ਉਸ ਵੇਲੇ ਸਾਧ ਸੰਗਤ ਜੀ ਸੁਲਹੀ ਜਿਹੜਾ ਸੀ ਉਸ ਵੇਲੇ ਆਵੇ 'ਚ ਸੜਦਾ ਹੋਇਆ ਬਹੁਤ ਬਰਲਾਪ ਕਰਦਾ ਸੀ। ਕਹਿੰਦੇ ਹਨ ਮਹਾਰਾਜ
ਅਰੜਾਵੈ ਬਿਲ ਲਾਵੈ ਨਿੰਦਕ।
ਅੜਾਉਂਦਾ ਹੁੰਦਾ ਜਿਵੇਂ ਝੋਟਾ ਸੰਢਾ, ਇਸ ਪ੍ਰਕਾਰ ਅੜਾਉਂਦਾ ਦੁਖੀ ਹੋ ਕੇ ਤੇ ਬਰਲਾਪ ਕਰਦਾ, ਬੌੜੀ ਮੈਨੂੰ ਬਚਾ ਲਓ, ਕੋਈ ਰੱਖ ਲਓ।
ਇਸ ਪ੍ਰਕਾਰ ਬਰਲਾਪ ਕਰਦਾ ਹੈ ਨਿੰਦਕ ਸੁਲਹੀ ਜਿਹੜਾ ਹੈ।
ਪਾਰ ਬ੍ਰਹਮ ਪਰਮੇਸ਼ਰ ਬਿਸਰਿਆ,
ਪਾਰ ਬ੍ਰਹਮ ਜੋ ਪਰਮੇਸ਼ਰ ਸਰਬ ਦਾ ਪਾਪਾਂ ਪੁੰਨਾਂ ਤੋਂ ਪਾਰ ਬ੍ਰਹਮ ਵਿਆਪਕ ਪਰਮੇਸ਼ਰ ਵਿਭੂਤੀ ਵਾਲਾ, ਉਹ ਪਰਮੇਸ਼ਰ ਇਹਨਾਂ ਜੀਆਂ ਨੂੰ ਭੁੱਲ ਗਿਆ ਹੈ।
ਆਪਣਾ ਕੀਤਾ ਪਾਵੈ ਨਿੰਦਕ।
ਗੁਰੂ ਘਰ ਦੇ ਉੱਤੇ ਚੜ੍ਹਾਈ ਕਰਕੇ ਆਇਆ ਸੀ, ਇਸ ਕਰਮ ਦਾ ਫਲ ਆਪ ਹੀ ਕੀਤਾ ਇਹ ਪਾ ਰਿਹਾ ਹੈ। ਮਹਾਰਾਜ ਕਿਹਾ, ਗਰੀਬਾਂ ਉੱਪਰ ਜੇ ਖਿੰਝੈ ਦਾੜੀ, ਪਾਰ ਬ੍ਰਹਮ ਸਾ ਅਗਨ ਮੈਂ ਸਾੜੀ।
ਰਹਾਉ ਜੇ ਕੋਈ ਉਸ ਕਾ ਸੰਗੀ ਹੋਵੈ,
ਹਜ਼ੂਰ ਕਹਿੰਦੇ ਜੇ ਕੋਈ ਉਸ ਦਾ ਪ੍ਰਿਥੀਏ ਦਾ ਜਿਵੇਂ ਸੰਗੀ ਹੋਇਆ ਸੀ ਇਹ, ਇਵੇਂ ਸੁਲੀ ਦਾ ਸਲੱਬੀ ਆਦਿ ਜੇ ਕੋਈ ਸੰਗੀ ਹੋਵੇਗਾ,
ਨਾਲੇ ਲਏ ਸਿਧਾਵੈ।
ਉਹ ਮੰਡ ਵਿੱਚ ਆਪਣੇ ਗੋਇੰਦਵਾਲ ਸਾਹਿਬ ਦੇ ਜੋ ਮਾਰਕਾ ਸੀ ਸਜਦਾ ਨੇ, ਇਹ ਨਾਲ ਹੀ ਉਹਨੂੰ ਲੈ ਕੇ ਸਿਧਾਉਂਦਾ ਨਰਕ ਦੇ ਵਿੱਚ ਜਾਂਦਾ ਹੈ।
ਅਣਹੋਂਦਾ ਅਜਗਰ ਭਾਰ ਉਠਾਏ,
ਅਣਹੋਇਆ ਭਾਰ ਸਾਧ ਸੰਗਤ ਜੀ, ਅਜਗਰ ਨਾਮ ਸੱਪ ਹੁੰਦਾ, ਅਸਰਾਲ ਦਾ ਨਾਮ, ਜਿਹੜਾ ਬੱਕਰੇ ਨੂੰ ਨਿਗਲ ਜਾਵੇ, ਐਡੇ ਵੱਡੇ ਵੱਡੀਆਂ ਅਸਰਾਲਾਂ ਹੁੰਦੀਆਂ ਹਨ। ਜਿਵੇਂ ਉਸ ਅਜਗਰ ਸੱਪ ਦੇ ਤਾਈ ਜਿਹੜਾ ਬੱਕਰੇ ਨੂੰ ਨਿਗਲ ਜਾਣ ਵਾਲਾ, ਖਾਣ ਵਾਲਾ, ਬੜਾ ਭਾਰੀ ਸੱਪ ਹੁੰਦਾ ਉਹ, ਤੇ ਜਿੱਥੇ ਨਮਾਇਸ਼ਾਂ ਹੁੰਦੀਆਂ ਉੱਥੇ ਉਹ ਦਿਖਾਉਂਦੇ ਹੁੰਦੇ ਹਨ ਬੜੇ ਬੜੇ। ਸੋ ਇਸ ਪ੍ਰਕਾਰ ਮਹਾਰਾਜ ਕਹਿੰਦੇ ਹੁਣ ਹੋਇਆ ਅਜਗਰ ਸੱਪ ਦਾ ਭਾਰ ਚੱਕਦਾ ਹੈ।
ਨਿੰਦਕ ਅਗਨੀ ਮਾਹਿ ਜਲਾਵੈ।
ਐਸੇ ਪੁਰਖ ਨਿੰਦਕਾਂ ਨੂੰ ਅੱਗ ਵਿੱਚ ਪਾ ਕੇ ਮੁਸਲਮਾਨ ਦਾ ਅੱਗ 'ਚ ਸੜਨਾ ਇਹਨਾਂ ਦੇ ਤਾਈਂ ਸਾਧ ਸੰਗਤ ਜੀ ਕਹਿੰਦੇ ਦੋ ਇੱਕ ਨੂੰ ਜਾਂਦਾ ਜਿਹੜਾ ਅੱਗ 'ਚ ਪੈ ਕੇ ਸੜ ਜੇ ਮੁਸਲਮਾਨ। ਇਸ ਕਰਕੇ ਨਿੰਦਕ ਅੱਗ ਦੇ ਵਿੱਚ ਹੀ ਸਾੜੇ ਜਾਂਦੇ ਹਨ। ਅਣਹੋਂਦਾ ਅਜਗਰ ਭਾਰ ਉਠਾਏ, ਅਜਗਰ ਨਾ ਅਸਹਿ ਭਾਰ ਦਾ ਹੈ, ਜਿਹੜਾ ਸਹਾਰਿਆ ਨਾ ਜਾਵੇ ਭਾਰ, ਐਡਾ ਅਣਹੋਇਆ ਭਾਰ ਨਿੰਦਿਆ ਦਾ ਸਿਰ ਦੇ ਉੱਤੇ ਚੱਕ ਰਿਹਾ ਹੈ।
ਨਿੰਦਕ ਅਗਨੀ ਮਾਹਿ ਜਲਾਵੈ।
ਇਉਂ ਨਿੰਦਕ ਨੂੰ ਨਰਕ ਦੀ ਅੱਗ ਵਿੱਚ ਪਾ ਕੇ ਸਾੜਿਆ ਜਾਂਦਾ ਹੈ।
ਪਰਮੇਸ਼ਰ ਕੈ ਦੁਆਰੈ ਜੇ ਹੋਏ ਬਤੀਤੈ,
ਇਹ ਸਤਿਗੁਰੂ ਜੀ ਕਹਿੰਦੇ ਜੋ ਅਕਾਲ ਪੁਰਖ ਦੇ ਦਰਵਾਜ਼ੇ 'ਚ ਸੱਚਖੰਡ 'ਚ ਜਿਸ ਪ੍ਰਕਾਰ ਦੀ ਕਰਨੀ ਕਿਸੇ ਦੀ ਹੁੰਦੀ ਹੈ, ਉਸ ਪ੍ਰਕਾਰ ਦਾ ਉੱਤੇ ਸਮਾਂ ਬਤੀਤ ਹੁੰਦਾ ਗੁਜ਼ਰਦਾ ਹੈ।
ਸੋ ਨਾਨਕ ਆਖ ਸੁਣਾਵੈ।
ਉਹ ਸਤਿਗੁਰੂ ਜੀ ਕਹਿੰਦੇ ਸੀ ਆਖ ਮੁਖ ਦੁਆਰਾ ਪਹਿਲਾਂ ਸੰਗਤਾਂ 'ਚ ਸੁਣਾ ਰਹੇ ਕਿ ਕੋਈ ਨਿੰਦਿਆ ਆਦਿਕ ਨਾ ਕਰਿਓ, ਬਚ ਜਾਓ ਜੇ ਆਪਦਾ ਭਲਾ ਚਾਹੁੰਦੇ ਹੋ।
ਭਗਤ ਜਨਾਂ ਕਉ ਸਦਾ ਆਨੰਦ ਹੈ,
ਜੋ ਮਹਾਰਾਜ ਦੇ ਭਗਤ ਸੰਤ ਜਨ ਹਨ, ਉਹਨਾਂ ਨੂੰ ਸਦਾ ਆਨੰਦ ਦੀ ਪ੍ਰਾਪਤੀ ਹੈ।
ਹਰ Kirtan ਗਾਏ ਬਿਗਸਾਵੈ।
ਹਰੀ ਦੇ Kirtan ਨੂੰ ਗਾ ਕੇ ਉਹਨਾਂ ਦੇ ਚਿੱਤ ਖਿੜੇ ਰਹਿੰਦੇ ਹਨ ਹਰ ਵਕਤ।
ਆਸਾ ਮਹੱਲਾ ਪੰਜਵਾ। ਜੋ ਮੈਂ ਕੀਓ ਸਗਲ ਸੀਗਾਰਾ,
ਇਹ ਜਗਿਆਸੂ ਗੁਰੂ ਸਾਹਿਬ ਦੇ ਪਾਸ ਆ ਕੇ ਆਪਣੇ ਸਾਧਨਾਂ ਦੀ ਗੱਲ ਦੱਸਦਾ ਹੈ ਕਿ ਮੈਂ ਇੰਨੇ ਸਾਧਨ ਕੀਤੇ ਹੈ ਮਹਾਰਾਜ, ਮੈਨੂੰ ਪਰਮੇਸ਼ਰ ਦੀ ਪ੍ਰਾਪਤੀ ਨਹੀਂ ਹੋਈ, ਦੱਸਦੇ ਹਨ।
ਜੋ ਮੈਂ ਕੀਓ ਸਗਲ ਸੀਗਾਰਾ,
ਹੇ ਸੰਤ ਸਖੀਓ, ਜਦੋਂ ਮੈਂ ਸਾਰੇ ਸਾਧਨਾਂ ਦੇ ਸ਼ਿੰਗਾਰਾਂ ਨੂੰ ਕੀਤਾ, ਯੋਗ ਦੇ ਸਾਧਨਾਂ ਦੇ ਆਸਣ ਮਾਰ ਲੈਣਾ, ਪ੍ਰਾਣਾਯਾਮ ਸਿੱਖ ਲੈਣਾ, ਦਸਵੇਂ ਦੁਆਰ ਪ੍ਰਾਣ ਚੜ੍ਹਾ ਲੈਣੇ, ਤਰਾਟਕ ਸਾਧ ਕੇ ਕਿਸੇ ਨੂੰ ਲੋਕਾਂ ਨੂੰ ਅਸਰ ਪਾ ਕੇ ਆਪਣੇ ਵੱਸ ਕਰ ਲੈਣਾ, ਇਉਂ ਯੋਗਾ ਅਭਿਆਸ ਰੂਪੀ ਸਾਧਨਾਂ ਨੂੰ ਸਾਰਿਆਂ ਨੂੰ ਜਦੋਂ ਮੈਂ ਕਰਕੇ ਵੇਖਿਆ
ਤਉ ਭੀ ਮੇਰਾ ਮਨ ਨਾ ਪਤਿਆਰਾ।
ਤਾਂ ਵੀ ਵਾਹਿਗੁਰੂ ਜੀ ਮੇਰਾ ਮਨ ਸੱਚੇ ਪਾਤਸ਼ਾਹ ਪਤੀਜਿਆ ਨਹੀਂ, ਮੰਨਿਆ ਨਹੀਂ, ਮਨ ਫੇਰ ਵੀ ਉਲਟੀ ਰਿਹਾ, ਮਹਾਰਾਜ ਦੇ ਪਿਆਰ 'ਚ ਨਾ ਜੁੜਿਆ।
ਅਨਕ ਸੁਗੰਧਤ ਤਨ ਮਹਿ ਲਾਵ।
ਜਿਸ ਪ੍ਰਕਾਰ ਸਾਧ ਸੰਗਤ ਜੀ ਤੁਸੀਂ ਵੇਖਦੇ ਹੋ ਕਿਸ ਤਰ੍ਹਾਂ ਦੀਆਂ ਸੁਗੰਧੀਆਂ ਦੀਆਂ ਮਹਿਕਾਂ ਲੋਕਾਂ ਦੇ ਕੋਲੋਂ ਆਉਂਦੀਆਂ। ਮਹਾਰਾਜ ਕਹਿੰਦੇ ਅਨੇਕ ਪ੍ਰਕਾਰ ਦੀਆਂ ਸੁਗੰਧੀਆਂ ਭੋਰਿਆਂ ਵਿੱਚੋਂ ਵੀ ਖੁਸ਼ਬੂਆਂ ਆਉਂਦੀਆਂ, ਜੇ ਅਨੇਕ ਪ੍ਰਕਾਰ ਦੀਆਂ ਸਰੀਰ ਉੱਤੇ ਲਾ ਲਓ ਚੰਨਣ ਆਦਿਕਾਂ ਨੂੰ ਘਸਾ ਘਸਾ ਕੇ ਜਾਂ ਹੋਰ ਅਨੇਕ ਤਰ੍ਹਾਂ ਦੀਆਂ ਮਹਿਕਾਂ ਨੂੰ ਲਾ ਲਓ ਤੁਸੀਂ,
ਉਹ ਸੁਖ ਤਿਲ ਸਮਾਨ ਨਹੀਂ ਪਾਵ।
ਉਹ ਇਹਨਾਂ ਅਤਰ ਆਦਿਕਾਂ ਦੀਆਂ ਖੁਸ਼ਬੂਆਂ ਦਾ ਜਿਹੜਾ ਸੁੱਖ ਹੈ ਵਾਹਿਗੁਰੂ ਦੇ ਨੰਦੇ ਤਿਲ ਜਿੰਨੇ ਬਰਾਬਰ ਨਹੀਂ ਹੈ। ਇਹ ਤਾਂ ਦੁਨੀਆ ਦੀਆਂ ਇੱਕ ਐਸ਼ ਇਸ਼ਰਤਾਂ ਹਨ।
ਮਨ ਮਹਿ ਚਿਤਵ ਐਸੀ ਆਸਾਈ।
ਮਨ ਦੇ ਵਿੱਚ ਇਸ ਪ੍ਰਕਾਰ ਦੀ ਅਸੀਂ ਮਹਾਰਾਜ ਆਸ਼ਾ ਕਰਕੇ ਚਿਤਵਦੇ ਹਾਂ, ਐਸੀ ਸਾਡੇ ਅੰਦਰ ਆਸ਼ਾ ਆ ਕੇ ਪ੍ਰਾਪਤ ਇੱਛਾ ਹੋਈ ਹੈ।
ਪ੍ਰੈ ਦੇਖਤ ਜੀਵ ਮੇਰੀ ਮਾਈ।
ਹੇ ਮੇਰੇ ਮਾਤਾ ਪਿਤਾ ਰੂਪ ਸੰਤ ਜਨੋ, ਅਕਾਲ ਪੁਰਖ ਪਤੀ ਦੇ ਦਰਸ਼ਨ ਵੇਖ ਕੇ ਤਾਂ ਜਿਉਂਦੇ ਹੋਈਏ, ਹੋਰ ਸਾਡਾ ਚਿੱਤ ਕਿਸੇ ਪਦਾਰਥ 'ਚ ਨਹੀਂ ਚਿੱਤ ਜੁੜਦਾ ਹੈ।
ਮਾਈ ਕਹਾ ਕਰੋ ਇਹੋ ਮਨ ਨਾ ਧੀਰੈ।
ਹੇ ਮਾਤਾ ਪਿਤਾ ਰੂਪ ਸੰਤ ਜਨੋ, ਕੀ ਕਰੀਏ, ਸਾਡਾ ਮਨ ਵਾਹਿਗੁਰੂ ਦੇ ਚਰਨਾਂ ਤੋਂ ਬਿਨਾਂ ਧੀਰਜ ਨਹੀਂ ਪਕੜਦਾ ਹੈ।
ਪ੍ਰੈ ਪ੍ਰੀਤਮ ਬੈਰਾਗ ਹਿਰੈ।
ਸਾਨੂੰ ਪਿਆਰੇ ਅਕਾਲ ਪੁਰਖ ਪ੍ਰੀਤਮ ਦਾ ਜਿਹੜਾ ਵਿਰਾਗ ਹੈ ਉਹ ਚਿੱਤ ਨੂੰ ਹੀਰਾ ਚੁਰਾਈ ਜਾਂਦਾ, ਖਿੱਚੀ ਜਾਂਦਾ ਕਿ ਕਦੋਂ ਸੱਚੇ ਪਾਤਸ਼ਾਹ ਨੂੰ ਮਿਲ ਸਕਾਂਗੇ।
ਰਹਾਉ ਬਸਤਰ ਵਿਭੂਖਨ ਸੁਖ ਬਹੁਤ ਬਸੇਖੈ।
ਭਾਵੇਂ ਪਰਮੇਸ਼ਰ ਨੇ ਬਸਤਰ ਰੇਸ਼ਮੀ ਪਸ਼ਮੀਨੇ ਆਦਿਕਾਂ ਦੇ ਬੜੇ ਵਰਤਣ ਨੂੰ ਦਿੱਤੇ ਹੈ ਅਤੇ ਭਵੂਖਣ ਗਹਿਣੇ ਆਦਿਕ ਵੀ ਬਖਸ਼ੇ ਹੈ ਅਤੇ ਸੁੱਖ ਵੀ ਬੜੇ ਸਾਨੂੰ ਬਹੁਤ ਸਾਰੇ ਵਿਸ਼ੇਸ਼ ਕਰਕੇ ਯੋਗਾਨੰਦ ਭੋਗਾਨੰਦ ਆਦਿਕ ਬਹੁਤ ਸਾਰੇ ਵਿਸ਼ੇਸ਼ ਕਰਕੇ ਬਖਸ਼ੇ ਹੈ।
ਕੋਈ ਭੀ ਜਾਣੋ ਕਿਤੈ ਨਾ ਲੇਖੈ।
ਅਸੀਂ ਇਹ ਜਿੰਨੇ ਸੁੱਖ ਹਨਗੇ ਉਹ ਵੀ ਜਾਣੋ ਕਿ ਵਾਹਿਗੁਰੂ ਦੀ ਪ੍ਰਾਪਤੀ ਤੋਂ ਬਿਨਾਂ ਇਹ ਸੁੱਖ ਕਿਸੇ ਲੇਖੇ 'ਚ ਨਹੀਂ, ਕਿਸੇ ਗਿਣਤੀ 'ਚ ਨਹੀਂ ਹਨ, ਅਣਹੋਏ ਹੀ ਹਨ। ਇਹਨਾਂ ਸਾਡਾ ਚਿੱਤ ਨਹੀਂ ਪ੍ਰਸੰਨ ਹੁੰਦਾ ਹੈ।
ਸੋਭਾ ਅਨਮਾਨ ਮਹੱਤ।
ਜਿਹੜੀ ਦੁਨੀਆ ਵਿੱਚ ਇੱਜ਼ਤ ਹੋਣੀ ਹੈ, ਪਰਲੋਕ 'ਚ ਸੋਭਾ ਹੋਣੀ ਹੈ, ਮਾਣ ਮਰਤਬਾ ਮਾਣ ਸਤਿਕਾਰ ਹੋਣਾ ਹੈ, ਮਹੱਤਵ ਵੱਡਾ ਮਰਤਬਾ ਹੋਣਾ ਹੈ।
ਆਗਿਆਕਾਰੀ ਸਗਲ ਜਗਤ।
ਸਾਰੇ ਜਗਤ ਨੇ ਆਗਿਆਕਾਰ ਹੋ ਜਾਣਾ।
ਗ੍ਰਿਹ ਐਸਾ ਹੈ ਸੁੰਦਰ ਲਾਲ।
ਇਹੋ ਜਿਹਾ ਗ੍ਰਹਿ ਪਤੀ ਦਾ ਨਾਮ ਹੈ, ਉਹ ਪਤੀ ਪਰਮੇਸ਼ਰ ਇਹੋ ਜਿਹਾ ਹੈ, ਸੁੰਦਰ ਸਤਚੇਤ ਆਨੰਦ ਰੂਪ ਹੈ, ਲਾਲ ਪਿਆਰਾ ਹੈ।
ਪ੍ਰਭ ਭਾਵਾ ਤਾ ਸਦਾ ਨਿਹਾਲ।
ਜੇ ਉਸ ਵਾਹਿਗੁਰੂ ਨੂੰ ਮੈਂ ਭਾ ਜਾਵਾਂ ਤਾਂ ਸਦਾ ਨਿਹਾਲ ਪ੍ਰਸੰਨ ਹੋਵਾਂ, ਤਾਂ ਸਦਾ ਵਾਸਤੇ ਨਿਹਾਲ ਹੋ ਜਾਵਾਂ, ਦੁੱਖਾਂ ਤੋਂ ਰਹਿਤ ਹੋ ਜਾਵਾਂ।
ਬਿੰਜਨ ਭੋਜ ਬਿੰਜਨ ਭੋਜਨ ਅਨਕ ਪ੍ਰਕਾਰ।
ਜਿਹੜੇ ਮਿੱਠੇ ਭੋਜਨ ਹਨਗੇ, ਭੋਜਨ ਹੋਰ ਸਲੂਣੇ ਆਦਿਕ ਅਨੇਕ ਪ੍ਰਕਾਰ ਦੇ ਛੱਤੀ ਪ੍ਰਕਾਰ ਦੇ ਜੋ ਭੋਜਨ ਹਨ,
ਰੰਗ ਤਮਾਸੇ ਬਹੁਤ ਵਿਸਥਾਰ।
ਰੰਗ ਜਿਹੜੇ ਹਨਗੇ ਅਨੇਕ ਪ੍ਰਕਾਰ ਦੇ ਤਮਾਸ਼ੇ ਗਾਇਕਾਂ ਦੇ ਤੇ ਰੰਗ ਨਟਾਂ ਆਦਿਕਾਂ ਦੇ ਤਮਾਸ਼ੇ ਬਹੁਤ
ਬਹੁਤ ਵਿਸਥਾਰ।
ਬਹੁਤ ਵਿਸਤਾਰ ਪੂਰਵਕ ਜਿਹੜੇ ਹਨ।
ਰਾਜ ਮਿਲਖ ਅਰ ਬਹੁਤ ਫੁਰਮਾਇਸ।
ਦੁਨੀਆ ਦੇ ਰਾਜ ਦੇ ਮਾਲਕ ਬਣ ਜਾਣਾ, ਮਿਲਖ ਜੰਗੀਰਦਾਰ ਬਣ ਜਾਣਾ, ਬਹੁਤ ਸਾਰੀਆਂ ਫਰਮਾਇਸ਼ਾਂ ਆਪਦੇ ਹੁਕਮ ਦੇ ਨਾਲ ਬਲੈਤਾਂ ਦੇ ਤੋਹਫੇ ਮੰਗਵਾ ਲੈਣੇ।
ਮਨ ਨਹੀਂ ਧਰਾਪੈ ਤ੍ਰਿਸ਼ਨਾ ਨਾ ਜਾਇਸ।
ਇਹਨਾਂ ਪਦਾਰਥਾਂ ਕਰਕੇ ਮਨ ਰੱਜਦਾ ਨਹੀਂ ਹੈ ਤੇ ਤ੍ਰਿਸ਼ਨਾ ਨਹੀਂ ਜਾਂਦੀ ਹੈ, ਇਸ ਕਰਕੇ ਇਹ ਨਿਸਫਲ ਹੀ ਹਨ।
ਬਿਨ ਮਿਲਵੇ ਇਹੋ ਦਿਨ ਨਾ ਬਿਹਾਵੈ।
ਸਾਡਾ ਇਹ ਦਿਨ ਜਿਹੜਾ ਜੀਵਨ ਹੈ ਨਾ, ਜ਼ਿੰਦਗੀ ਰੂਪ, ਬਿਨਾਂ ਮਿਲੇ ਤੋਂ ਸਾਡਾ ਇਹ ਦਿਨ ਗੁਜ਼ਰਦਾ ਨਹੀਂ ਹੈ।
ਮਿਲੈ ਪ੍ਰਭੂ ਤਾਂ ਸਭ ਸੁਖ ਪਾਵੈ।
ਜੇ ਵਾਹਿਗੁਰੂ ਮਿਲ ਜਾਵੇ ਤਾਂ ਸਾਰੇ ਸੁੱਖ ਪਾ ਲਈਦੇ ਆ, ਚਾਰ ਪ੍ਰਕਾਰ ਦੀਆਂ ਮੁਕਤੀਆਂ ਦੇ, ਰਿੱਧੀਆਂ ਸਿੱਧੀਆਂ ਦੇ ਸਭ ਸੁੱਖ ਪ੍ਰਾਪਤ ਹੋ ਜਾਂਦੇ ਹੈ।
ਖੋਜਤ ਖੋਜਤ ਸੁਣੀ ਇਹ ਸੋਇ।
ਖੋਜਿਆ ਵੇਦਾਂ ਨੂੰ, ਖੋਜਿਆ ਸ਼ਾਸਤਰਾਂ ਨੂੰ, ਸਾਰਿਆਂ ਦੇ ਸਿਧਾਂਤ ਮਗਰੋਂ ਸਾਧ ਸੰਗਤ ਦੁਆਰਾ ਸੋ ਖਬਰ ਸੁਣੀ ਹੈ।
ਸਾਧ ਸੰਗਤ ਬਿਨ ਤਰਿਓ ਨਾ ਕੋਇ।
ਸਾਧ ਸੰਗਤ ਕਰੀ ਤੋਂ ਬਗੈਰ ਕੋਈ ਤਰਿਆ ਨਹੀਂ, ਮੁਕਤ ਨਹੀਂ ਹੋਇਆ ਹੈ।
ਜਿਸ ਮਸਤਕ ਭਾਗ ਤਿਨ ਸਤਿਗੁਰ ਪਾਇਆ।
ਜਿਨ੍ਹਾਂ ਦੇ ਮੱਥੇ ਭਾਗ ਹੈ, ਨਿਸ਼ਕਾਮ ਕਰਮ ਕੀਤੇ ਪੂਰਬਲੇ ਜਨਮਾਂ 'ਚ, ਉਹਨਾਂ ਨੇ ਸਾਧ ਸੰਗਤ ਵਿੱਚੋਂ ਸਤਿਗੁਰੂ ਜੀ ਦੀ ਪ੍ਰਾਪਤੀ ਕੀਤੀ ਹੈ।
ਪੂਰੀ ਆਸਾ ਮਨ ਤ੍ਰਿਪਤਾਇਆ।
ਉਹਨਾਂ ਦੀਆਂ ਆਸਾਂ ਇਸ ਲੋਕ ਦੀਆਂ ਵੀ ਪੂਰੀਆਂ ਹੋ ਗਈਆਂ, ਬ੍ਰਹਮਾਨੰਦ ਕਰਕੇ ਮਨ ਵੀ ਤ੍ਰਿਪਤ ਹੋ ਗਿਆ, ਰੱਜ ਗਿਆ ਹੈ।
ਪ੍ਰਭ ਮਿਲਿਆ ਤਾਂ ਚੂਕੀ ਡੰਝਾ।
ਜਦੋਂ ਮਹਾਰਾਜ ਸਾਹਿਬ ਨਾਲ ਮਿਲ ਗਏ, ਡੰਜਾ ਜਿਹੜੀ ਸਾੜ ਸੀ ਨਾ ਵਿਛੋੜੇ ਦੀ ਭਟਕਣਾ, ਉਹ ਮਿਟ ਗਈ।
ਨਾਨਕ ਲੱਧਾ ਮਨ ਤਨ ਮੰਝਾ।
ਸਤਿਗੁਰੂ ਜੀ ਕਹਿੰਦੇ ਹੁਣ ਮਨ ਤੇ ਤਨ ਦੇ ਮੰਝਾ ਵਿੱਚੋਂ ਹੀ ਉਹ ਪਰਮੇਸ਼ਰ ਲੱਭ ਲਿਆ ਹੈ। ਨਾਨਕ ਦੇਵ ਗੁਰੂ ਰਾਮਦਾਸ ਸਾਹਿਬ ਨੂੰ ਪ੍ਰਾਪਤ ਕੀਤਾ ਹੈ।
ਪੂਰੀ ਆਸਾ ਮਨ ਤ੍ਰਿਪਤਾਇਆ।
ਉਹਨਾਂ ਦੀਆਂ ਸਾਰੀਆਂ ਸਾਧ ਸੰਗਤ ਦੀ ਆਸਾਂ ਪੂਰੀਆਂ ਹੋ ਗਈਆਂ, ਮਨ ਵੀ ਅਤਿਅੰਤ ਤ੍ਰਿਪਤ ਹੋ ਗਿਆ, ਲੋਕ ਪਰਲੋਕ ਦੀਆਂ ਆਸਾਂ ਵੀ ਪੂਰੀ ਹੋ ਗਈਆਂ, ਮਨ ਵੀ ਰੱਜ ਗਿਆ, ਆਤਮ ਤ੍ਰਿਪਤੀ ਕਰਕੇ ਪੂਰਨ ਰੱਜ ਗਿਆ।
ਪ੍ਰਭ ਮਿਲਿਆ ਤਾਂ ਚੂਕੀ ਡੰਝਾ।
ਇਸ ਪ੍ਰਕਾਰ ਵਾਹਿਗੁਰੂ ਜਦੋਂ ਪਰਮੇਸ਼ਰ ਮਿਲ ਗਿਆ ਤਾਂ ਡੰਝਾ ਜਿਹੜੀ ਇੱਛਾ ਸੀ, ਸਾੜ ਸੀ ਜਿਹੜੀ ਪਦਾਰਥਾਂ ਦੀ, ਪਦਾਰਥਾਂ ਨੂੰ ਪਾ ਕੇ ਅਤਸਹਿਤਾ, ਖੈਤਾ, ਖੀਨਤਾ ਸੁਭਾਅ ਬਣੇ ਰਹਿੰਦੇ ਹੈ। ਕਿਸੇ ਨੂੰ ਵੇਖ ਕੇ ਸਹਾਰ ਨਾ ਸਕਣਾ ਅਤੇ ਦੂਸਰੇ ਨੂੰ ਵੇਖ ਕੇ ਹੰਕਾਰ ਫੁੱਲਦੇ ਰਹਿਣਾ ਨੀਵੇਂ ਨੂੰ, ਇਸ ਖੀਨ ਹੋ ਜਾਣਾ ਪਦਾਰਥਾਂ ਨੂੰ, ਇਸ ਪ੍ਰਕਾਰ ਦੀਆਂ ਜਿਹੜੀਆਂ ਸਾੜਾਂ ਸੀ, ਜਦੋਂ ਵਾਹਿਗੁਰੂ ਨਾਲ ਮਿਲ ਗਏ ਤੇ ਸਾਰੀਆਂ ਡੰਝਾਂ ਸਾੜਾਂ ਮਿਟ ਗਈਆਂ।
ਨਾਨਕ ਲੱਧਾ ਮਨ ਤਨ ਮੰਝਾ।
ਸਤਿਗੁਰੂ ਸਾਹਿਬ ਕਹਿੰਦੇ ਉਹ ਮਨ ਤੇ ਤਨ ਦੇ ਮੰਝਾਂ ਵਿੱਚੋਂ ਹੀ ਲੱਭ ਲਿਆ ਪਰਮੇਸ਼ਰ। ਸਾਰਿਆਂ ਦੇ ਮਨਾਂ 'ਚ, ਸਾਰਿਆਂ ਦੇ ਤਨਾਂ ਵਿੱਚ ਨਿਵਾਸ ਕਰਨ ਵਾਲਾ ਰੂਹ ਹਰ ਦਰ ਜਿਸਮ Guru_Gobind_Singh, ਨੂਰ ਦਰ ਹਰ ਚਸ਼ਮ Guru_Gobind_Singh, ਉਹ ਮਨ ਤਨ ਦੇ ਅੰਦਰੋਂ ਹੀ ਲੱਭ ਲਿਆ। ਸ੍ਰੀ ਗੁਰੂ ਸਾਹਿਬ ਜੀ ਕਹਿੰਦੇ ਨੇ ਐਸਾ ਪਰਮੇਸ਼ਰ।
ਪ੍ਰਭ ਮਿਲਿਆ ਤਾਂ ਚੂਕੀ ਡੰਝਾ, ਨਾਨਕ ਲੱਧਾ ਮਨ ਤਨ ਮੰਝਾ।
ਵਾਹਿਗੁਰੂ ਜੀ ਕਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।